ਸਿੱਖ ਧਰਮ ਵਿੱਚ ਸ਼ਸਤਰ। ਸ਼ਸਤਰ ਸਿੱਖ ਧਰਮ ਦਾ ਇੱਕ ਅਹਿਮ ਅੰਗ ਹਨ, ਜੋ ਸੂਰਵੀਰਤਾ ਅਤੇ ਧਾਰਮਿਕਤਾ, ਨੈਤਿਕਤਾ ਦਾ ਪ੍ਰਤੀਕ ਹਨ। ਸਿੱਖ ਇਤਿਹਾਸ ਵਿੱਚ ਸ਼ਸਤਰਾਂ ਦੀ ਮਹੱਤਤਾ ਸਾਡੇ ਗੁਰੂ ਸਾਹਿਬਾਨਾਂ ਅਤੇ ਸਿੱਖ ਯੋਧਿਆਂ ਦੀਆਂ ਕਥਾਵਾਂ ਵਿੱਚੋਂ ਸਾਫ਼ ਤੌਰ 'ਤੇ ਝਲਕਦੀ ਹੈ। ਸਿੱਖਾਂ ਨੂੰ ਹਮੇਸ਼ਾ ਸੱਚਾਈ ਅਤੇ ਨਿਆਂ ਦੇ ਰਾਖੇ ਵਜੋਂ ਦੇਖਿਆ ਗਿਆ ਹੈ। ਸ਼ਸਤਰਾਂ ਦਾ ਪਹਿਨਾਉਣ ਸਿੱਖਾਂ ਨੂੰ ਆਤਮ ਸੁਰੱਖਿਆ ਅਤੇ ਸਮਾਜਿਕ ਅਨਿਆਂ ਦੇ ਖਿਲਾਫ ਖੜ੍ਹੇ ਹੋਣ ਦੀ ਯਾਦ ਦਿਵਾਉਂਦਾ ਹੈ। ਸ਼ਸਤਰ ਸਿਰਫ ਸਰੀਰਕ ਸੁਰੱਖਿਆ ਲਈ ਨਹੀਂ, ਸਗੋਂ ਇਹ ਧਾਰਮਿਕ ਨੈਤਿਕਤਾ ਦਾ ਪ੍ਰਤੀਕ ਵੀ ਹਨ। ਇਹ ਸਿੱਖਾਂ ਨੂੰ ਹਮੇਸ਼ਾ ਸੱਚਾਈ ਅਤੇ ਧਰਮ ਦੇ ਰਾਹ 'ਤੇ ਟਿਕੇ ਰਹਿਣ ਲਈ ਪ੍ਰੇਰਿਤ ਕਰਦੇ ਹਨ। ਸਿੱਖ ਇਤਿਹਾਸ ਵਿੱਚ ਸ਼ਸਤਰਾਂ ਦੀ ਵਰਤੋਂ ਸਮਾਜ ਦੀ ਰਾਖੀ ਲਈ ਕੀਤੀ ਗਈ ਹੈ। ਸਿੱਖਾਂ ਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਖੜ੍ਹੇ ਹੋ ਕੇ ਮੁਕਾਬਲਾ ਕੀਤਾ, ਚਾਹੇ ਉਹ ਕੋਈ ਵੀ ਹਾਲਾਤ ਹੋਣ। ਸਿੱਖ ਧਰਮ ਵਿੱਚ ਕਈ ਤਰ੍ਹਾਂ ਦੇ ਸ਼ਸਤਰ ਹਨ ਜੋ ਸਿੱਖ ਯੋਧਿਆਂ ਦਾ ਸ਼ਿੰਗਾਰ ਬਣੇ। ਕਿਰਪਾਨ, ਇਹ ਇੱਕ ਛੋਟੀ ਤਲਵਾਰ ਹੈ ਜੋ ਹਰ ਸਿੱਖ ਪਹਿਨਦਾ ਹੈ। ਇਹ ਧਾਰਮਿਕ ਅਤੇ ਆਤਮ ਸੁਰੱਖਿਆ ਦਾ ਪ੍ਰਤੀਕ ਹੈ। ਤਲਵਾਰ, ਇਹ ਸ਼ਸਤਰ ਸਿੱਖਾਂ ਦੁਆਰਾ ਜੰਗ ਦੇ ਸਮੇਂ ਵਰਤੀ ਜਾਂਦੀ ਸੀ। ਇਹ ਸ਼ੂਰਵੀਰਤਾ ਦਾ ਪ੍ਰਤੀਕ ਸੀ। ਨਗਾਣਾ, ਇਹ ਇੱਕ ਛੋਟਾ ਚਾਕੂ ਹੁੰਦਾ ਜੋ ਆਮ ਤੌਰ 'ਤੇ ਸਿੱਖਾਂ ਦੁਆਰਾ ਪਹਿਨਿਆ ਜਾਂਦਾ। ਖੰਡਾ, ਇਹ ਦੋ ਧਾਰੀ ਤਲਵਾਰ ਹੈ ਜੋ ਸਿੱਖ ਧਰਮ ਦੇ ਪ੍ਰਤੀਕਾਂ ਵਿੱਚੋਂ ਇੱਕ ਹੈ ਅਤੇ ਧਾਰਮਿਕ ਨੈਤਿਕਤਾ ਦਾ ਪ੍ਰਤੀਕ ਹੈ। ਖੰਡੇ ਦੀ ਸਿੱਖ ਧਰਮ ਵਿੱਚ ਅਹਿਮ ਥਾਂ ਹੈ। ਸ਼ਸਤਰ ਵਿੱਦਿਆ ਸਿੱਖਾਂ ਲਈ ਸ਼ਸਤਰ ਚਲਾਉਣ ਦੀ ਕਲਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਨੂੰ ਮੀਰੀ ਪੀਰੀ ਦਾ ਸੰਦੇਸ਼ ਦਿੱਤਾ, ਜਿਸ ਵਿੱਚ ਧਾਰਮਿਕ ਅਤੇ ਰਾਜਸੀ ਸ਼ਕਤੀ ਦਾ ਸਮਰਥਨ ਕੀਤਾ। ਇਸ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸ਼ਸਤਰ ਵਿੱਦਿਆ ਨੂੰ ਸਿੱਖਾਂ ਦੀ ਤਾਲੀਮ ਵਿੱਚ ਸ਼ਾਮਿਲ ਕੀਤਾ। ਸਿੱਖ ਧਰਮ ਵਿੱਚ ਸ਼ਸਤਰਾਂ ਦੀ ਮਹੱਤਤਾ ਨਾ ਸਿਰਫ ਸੂਰਵੀਰਤਾ ਅਤੇ ਸੁਰੱਖਿਆ ਵਿੱਚ ਹੈ, ਸਗੋਂ ਇਹ ਧਾਰਮਿਕ ਨੈਤਿਕਤਾ ਅਤੇ ਸਮਾਜਿਕ ਜ਼ਿੰਮੇਵਾਰੀ ਦਾ ਪ੍ਰਤੀਕ ਵੀ ਹੈ। ਸਿੱਖ ਇਤਿਹਾਸ ਅਤੇ ਗੁਰਬਾਣੀ ਵਿੱਚ ਸ਼ਸਤਰਾਂ ਦੀ ਮਹੱਤਤਾ ਸਾਡੇ ਲਈ ਹਮੇਸ਼ਾ ਪ੍ਰੇਰਨਾ ਦਾ ਸਰੋਤ ਰਹੇਗੀ।